ਅਯੋਧਿਆ ਤੋਂ ਜੋ ਅਕਸ਼ਤ ਕਲਸ਼ ਅੰਮ੍ਰਿਤਸਰ ਵਿਖੇ ਵਿਰਾਜਮਾਨ ਹਨ, ਉਸ ਸੰਬੰਧੀ ਸ਼੍ਰੀ ਸਨਾਤਨ ਧਰਮ ਸ਼ਿਵ ਮੰਦਿਰ ਪਿਸ਼ੋਰੀ ਕੈਂਪ ਤੋਂ ਕਲਸ਼ ਲਿਆਉਣ ਲਈ ਕਲਸ਼ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਯਾਤਰਾ ਮਾਂ ਚਿੰਤਪੁਰਨੀ ਮੰਦਿਰ ਵਿਖੇ ਪਹੁੰਚੀ, ਜਿੱਥੇ ਮੰਦਿਰ ਕਮੇਟੀ ਵੱਲੋਂ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਹ ਯਾਤਰਾ ਕਲਸ਼ ਲਿਆਉਣ ਉਪਰੰਤ ਸ਼੍ਰੀ ਸਨਾਤਨ ਧਰਮ ਸ਼ਿਵ ਮੰਦਿਰ ਪਿਸ਼ੋਰੀ ਕੈਂਪ ਵਿਖੇ ਸੰਪੰਨ ਹੋਈ। ਇਸ ਮੌਕੇ ਡਾਕਟਰ ਬਸੰਤ ਲਾਲ, ਘਨਸ਼ਿਆਮ ਲਾਲ, ਹਰੀਸ਼ ਕੁਮਾਰ, ਚੁੰਨੀ ਲਾਲ ਮੌਜੂਦ ਸਨ। ਪੰਡਿਤ ਗੋਲਡੀ ਸ਼ਰਮਾ ਤੇ ਰਾਜਕੁਮਾਰ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ।
ਸਨਾਤਨ ਧਰਮ ਸ਼ਿਵ ਮੰਦਿਰ ਵੱਲੋਂ ਅੱਜ ਮਾਤਾ ਚਿੰਤਪੁਰਨੀ ਮੰਦਿਰ ਵਿੱਚ ਆਏ ਹਾਂ। ਕਲਸ਼ ਦੀ ਆਪਣੇ ਜੋ ਵੀ ਆਪਣਾ ਹਿੰਦੂ ਧਰਮ ਦੇ ਅਨੁਸਾਰ, ਜੋ ਵੀ ਸਾਡੇ ਧਰਮ ਦੇ ਅਨੁਸਾਰ ਮਿੱਥੇ ਗਿਆ ਹੈ, ਉਸ ਹਿਸਾਬ ਨਾਲ ਅਸੀਂ ਇਹ ਕਲਸ਼ ਲੈ ਕੇ ਇੱਥੋਂ ਜਾਵਾਂਗੇ ਤੇ ਆਪਣੇ ਮੰਦਿਰ 'ਚ ਜੋ ਵੀ ਪ੍ਰਭੂ ਰਾਮ ਦੇ ਦਰਸਾਏ ਹੋਏ ਮਾਰਗ ਨੇ, ਜੋ ਪ੍ਰਭੂ ਸ਼੍ਰੀ ਰਾਮ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਵੀ ਆਪਾਂ ਧਰਮ ਦੀ ਰੱਖਿਆ ਕਰਨੀ, ਧਰਮ 'ਤੇ ਚੱਲਣਾ ਤੇ ਧਰਮ ਅਨੁਸਾਰ ਹੀ ਸਾਰੇ ਸਮਾਜ ਨੂੰ, ਸਾਰੇ ਜਿੰਨੇ ਵੀ ਆਪਣੇ ਸਮਾਜ ਦੇ ਵਿੱਚ ਜਿੰਨੇ ਵੀ ਕੰਮ ਨੇ, ਜੋ ਵੀ ਸਮਾਜ ਦੇ ਵਿੱਚ ਧਰਮ ਅਨੁਸਾਰ ਚੱਲਣ ਵਾਲੇ ਕੰਮ ਹੈ, ਉਹਨਾਂ ਦੀ ਸਿੱਖਿਆਵਾਂ 'ਤੇ ਚੱਲਾਂਗੇ।
जैसे अयोध्या में प्रभु श्री राम जी विराजमान होने जा रहे हैं, मैं सभी से प्रार्थना करूंगा कि अपने घर में सभी, जैसे श्री रामचंद्र जी अयोध्या से वापस आए थे, दीपावली मनाई गई है, उसी प्रकार सनातन भाइयों से प्रार्थना है कि 22 जनवरी को अपने घरों में दिए जलाएं श्री राम जी की आने खुशी पर, और दिवाली की तरह ही सभी कार्यक्रम मनाया जाए।